ਜ਼ਿਆਦਾ ਹੋ।
ਅੱਛਾ, ਦਾਲ ਬਣਾਉਣੀ ਆਪਾਂ ਨੇ।
ਹਾਂ।
ਆ ਵੀਡੀਓ ਦੇਖ ਰਹੀਆਂ ਚੰਡੀਗੜ੍ਹ ਦੀਆਂ ਕੁੜੀਆਂ, ਚੰਡੀਗੜ੍ਹ ਦੇ ਲੋਕ, ਦਿੱਲੀ ਦੇ ਲੋਕ, ਬੰਬੇ ਦੇ ਲੋਕ, ਕੈਨੇਡਾ ਦੇ ਲੋਕ, ਇਹ ਤੁਹਾਡੀ ਗੱਲ ਸਾਰਿਆਂ ਨੇ ਸੁਣਨੀ ਹੈ।
ਹਾਂ। ਅੱਛਾ। ਅੱਛਾ। ਹਾਂ। ਹਾਂ।
ਮਾਹਾਂ ਦੀ ਦਾਲ ਬਣਾ ਕੇ ਦੱਸੋ ਕਿੱਦਾਂ ਬਣੂਗੀ?
ਹਾਰੇ ਮੈਂ ਧਰ ਜਾਣੀ।
ਨਹੀਂ, ਸਿੱਧੀ ਧਰ ਥੋੜਾ ਦੇਣੀ ਹੈ, ਪਹਿਲਾਂ ਪਹਿਲਾਂ ਧੋਣੀ ਨਹੀਂ ਹੈ?
ਧੋਣੀ, ਹਾਰੇ ਮੈਂ ਧਰ ਜਾਣੀ।
ਹੌਲੀ ਹੌਲੀ ਸਾਰਾ ਸਮਝਾਓ, ਇਹਨਾਂ ਨੂੰ ਸਮਝ ਨਹੀਂ ਆਉਣਾ, ਸਮਝਾਉਣਾ ਹੈ।
ਆ
ਪਹਿਲਾਂ ਦਾਲ ਤੁਸੀਂ ਪਿੰਡਾਂ ਦੇ ਵਿੱਚ ਬੀਜਦੇ ਸੀਗੇ ਖੇਤਾਂ 'ਚ?
ਹਾਂ, ਲੈ ਕੁਆਂਟਲ ਕੁਆਂਟਲ ਹੁੰਦੀ ਸੀ ਮੇਰੇ ਮਾਂ ਦੀ ਦਾਲ।
ਅੱਛਾ,
ਹਾਂ, ਬਹੁਤ ਦਾਲ ਹੁੰਦੀ ਸੀ।
ਫਿਰ ਦਲਦੇ ਵੀ ਸੀਗੇ?
ਦਲਣੀ ਨਹੀਂ, ਸਾਬਤੀ ਹੋ ਰਿੰਨਣੀ, ਧੋ ਕਾ ਸੁਆਰ ਕਾ ਹਾਰੇ ਦੇ ਵਿੱਚ ਧਰ ਜਾਣੀ।
ਹਾਂ। ਅੱਛਾ, ਪਹਿਲਾਂ ਧੋ ਲੈਣੀ ਹੈ।
ਹਾਂ, ਫਿਰ ਧੋ ਕਾ ਹਾਰੇ ਦੇ ਵਿੱਚ ਧਰ ਜਾਣੀ ਆ ਚੱਕੀ, ਉਹ ਤੌੜੀ।
ਅੱਛਾ, ਫੇਰ? ਹਾਂ।
ਤੌੜੀ ਦੇ ਵਿੱਚ ਹਾਰੇ ਮੈਂ ਧਰ ਕੇ ਚਲੀ ਜਾਣਾ ਖੇਤਾਂ ਨੂੰ।
ਅੱਛਾ।
ਘਰ ਦੇ ਨਾਲ ਕੱਖ ਵੱਢਣੇ ਟੁੱਕਣੇ, ਆਪਣਾ ਮੁੰਡੇ ਮੇਰੇ ਨਿਆਣੇ ਲਾਗਦੀ ਨੂੰ ਸੰਭਾਲ ਜਾਣੇ ਆ।
ਅੱਛਾ। ਅੱਛਾ।
ਪਹਿਲਾਂ ਛੋਟਾ ਤਾਂ ਬੜਾ ਮੁੰਡਾ, ਉਹਨੂੰ ਤਾਂ ਚੱਕ ਲਈ ਕਰਦੀ ਸੀ ਮੈਂ ਗੋਦੀ।
ਅੱਛਾ, ਫਿਰ ਦਾਲ ਆ ਕੇ ਫਿਰ ਕਿਆ ਕਰਨਾ ਉਹਦਾ?
ਆਣ ਕੇ ਦਾਲ ਵਿੱਚ ਨੂਣ ਮਿਰਚ ਸਭ ਕੁਝ ਪਾ ਜਾਣਾ।
ਪਹਿਲੇ ਹੀ ਪਾ ਦੇਣਾ?
ਹਾਂ, ਜਿਹੜੇ ਦਿਹਾੜੀ ਵਾਲੇ ਹੋਣੇ ਲੱਗੇ ਵੇ, ਉਹਨਾਂ ਨੂੰ ਰੋਟੀ ਜਦੇ ਲੈ ਜਾਣੀ ਪਕਾ ਕੇ।
ਅੱਛਾ। ਹਾਂ। ਅੱਛਾ।
ਸਵੇਰੀਆਂ ਰੋਟੀਆਂ ਪਕਾਉਣੀਆਂ, ਬੋਹੀਆ ਭਰ ਲੈਣਾ, ਤਵੀ ਗਿਆ।
ਨਹੀਂ, ਉਹ ਦਾਲ ਜਿਹੜੀ ਰੱਖ ਗਏ ਉਹ ਤਾਂ ਸੜ ਜਾਣੀ ਹੈ ਫਿਰ।
ਹਾਂ, ਸੜਨੀ ਨਹੀਂ, ਪਾਥੀਆਂ ਲਾ ਜਾਣੀਆਂ ਉਨੀਆਂ ਕੁ ਜਿੰਨੀਆਂ ਕੁ ਵੇ ਰਿੱਝ ਜੂਗੀ।
ਅੱਛਾ। ਅੱਛਾ।
ਬਾ ਕੜੀ ਵੀ ਤੁੜਕਾ ਲਾਉਣਾ, ਤੁੜਕਾ ਲਾ ਕੇ ਕੜੀ ਵੀ ਉੱਥੇ ਉਤਾਰ ਦੇਣੀ ਹਾਰੇ ਮਾਂ।
ਹਾਂ। ਅੱਛਾ, ਤੁੜਕਾ ਕਿੱਦਾਂ ਲਾਉਂਦੇ ਸੀਗੇ, ਕਿਆ ਕਿਆ ਪਾਉਂਦੇ ਸੀਗੇ?
ਤੁੜਕੇ ਵਿੱਚ ਸਾਰੇ ਮਸਾਲੇ ਕੁੱਟ ਕੇ ਸਵਾਰ ਕੇ ਬਾਹਰ ਰਿੰਨ ਕੇ ਚੁੱਲ੍ਹੇ ਪਰੇ ਹੁੰਦੇ ਤੇ ਜਾਤਾਂ।
ਅੱਛਾ।
ਹੁਣੇ ਹੋ ਗਏ ਹੈ ਗੈਸ।
ਹੂੰ।
ਬਸ ਆ ਕਰ ਕਾ ਹਾਰੇ ਮੈਂ ਪਾ ਜਾਣੇ ਸਭ ਕੁ ਤੜਕਾ।
ਅੱਛਾ। ਹੂੰ।
ਆਉਂਦੇ ਨੂੰ ਕੱਢ ਕੇ ਆਪਣਾ ਰੋਟੀ ਪਾਣੀ ਬਣਾ ਲੈਣਾ, ਮਜ਼ਦੂਰਾਂ ਨੂੰ ਵੀ ਖਿਲਾ ਦੇਣੀ ਜਿਹੜੇ ਲੱਗੇ ਵੀ ਹੁੰਦੇ ਤੇ ਖੇਤਾਂ ਨੂੰ।
ਉਹ ਹੂੰ। ਫਿਰ ਦਾਲ ਪੂਰੀ ਰਿੰਨ ਲੈਂਦੇ ਸੀ ਤੁਸੀਂ ਆਪੇ? ਹਾਂ, ਐਦਾਂ।
ਹਾਂ, ਰਿੱਝ ਜਾਣੀ ਆਉਂਦੀ ਨੂੰ ਮੇਰੀ।
ਹੂੰ। ਕਿਹੜੀ ਕਿਹੜੀ ਦਾਲ ਬਣਾਉਂਦੇ ਸੀਗੇ? ਇੱਕ ਤਾਂ ਮਾਹਾਂ ਦੀ।
ਮਾਹਾਂ ਦੀ, ਛੋਲਿਆਂ ਦੀ ਦਲਕਾ, ਛੋਲਿਆਂ ਦੀ ਵੀ ਬਣਾ ਲੈਣੀ, ਛੋਲਿਆਂ ਦੀ ਸਬਜ਼ੀ ਬਣਾ ਲੈਣੀ।
ਹਾਂ। ਅੱਛਾ। ਹੂੰ। ਅੱਛਾ।
ਫਿਰ ਉਹ ਇਹ ਜਿਹਾ ਬਸ ਕੰਮ ਕਰਦੀ, ਸਾਗ ਬਣਾ ਲੈਣਾ।
ਅੱਛਾ।
ਸਾਗ ਹਾਰੇ ਮੈਂ ਧਰ ਜਾਣਾ, ਆਉਂਦੀ ਨੂੰ ਬਣ ਜਾਣਾ।
ਅੱਛਾ। ਹਾਂ।
ਆ ਕੇ ਘੋਟ ਕਾ ਤੁੜਕਾ ਲਾ ਲੈਣਾ।
ਕਾੜਦੀ ਚ ਬਣਾਉਂਦੇ ਸੀਗੇ?
ਹਾਰੇ ਵਿੱਚ, ਤੌੜੀ ਵਿੱਚ ਧਰ ਜਾਣਾ, ਤੌੜੀ ਧਰ ਜਾਣਾ।
ਹਾਰੇ ਚ, ਤੌੜੀ ਚ। ਹਾਂ, ਘੋਟ ਕੇ ਦੱਸਿਓ ਜਰਾ, ਘੋਟਦੇ ਕਿੱਦਾਂ ਸੀਗੇ?
ਘੋਟ ਕੇ ਘੋਟਣੇ ਹੈਗੇ,
ਹੱਥ ਨਾਲ। ਹਾਂ।
ਹੱਥ ਨਾਲ ਕਰਨੇ
ਅੱਛਾ, ਐ ਆ ਉਹ ਤਾਂ ਕਹਿੰਦੇ ਐ ਐ ਘੋਟਦੇ ਸੀਗੇ।
ਹੈ।
ਐ ਐ ਘੋਟਦੇ ਸੀਗੇ, ਐ ਆ ਦੇਖੋ।
ਆਹੋ, ਇੱਕਣਾ ਘੋਟਦੇ ਤੇ।
ਅੱਛਾ, ਫੇਰ ਮੱਖਣੀ ਮੁਖਣੀ?
ਹਾਂ, ਮੱਖਣੀ ਮੁਖਣੀ ਬਥੇਰੀ ਹੁੰਦੀ ਸੀ ਮੇਰਾ।
ਅੱਛਾ।
ਹਾਂ, 20 ਘਰ ਤਾਂ ਲੱਸੀ ਪੀਣ ਆ ਜਾਂਦੇ ਤੇ ਮੇਰਾ।
ਅੱਛਾ।
ਬੋਹੀਆ ਭਰ ਕੇ ਰੋਟੀਆਂ ਪਕਾ ਲੈਣੀਆਂ ਤਵੀ ਪਰ।
ਹਾਂ।
ਸਾਹ ਜੀ ਨਾ ਆਈ ਜਾਣਾ, ਬੀਬੀ ਲੱਸੀ ਪੀਣੀ ਆ, ਉਹਨੂੰ ਦੋ ਰੋਟੀਆਂ ਚਾਰ ਦੇਈ ਜਾਣੀਆਂ।
ਅੱਛਾ।
ਕਣਕ ਦੀਆਂ ਤਾਂ ਚਾਰ ਦੇ ਦੇਣੀਆਂ, ਮੱਕੀ ਦੀਆਂ ਦੋ ਦੇ ਦੇਣੀਆਂ।
ਬੇਲਣੇ ਦੀ ਰੋਟੀ ਵੀ ਬਣਾਉਂਦੇ ਸੀਗੇ?
ਬੇਰੜੇ ਦੀ ਬਣਾਉਂਦੇ ਹੁੰਦੇ।
ਬੇਲਣੇ ਦੀ ਰੋਟੀ ਕਿਆ ਹੁੰਦੀ, ਬੇਲਣੇ ਦੀ ਰੋਟੀ?
ਬੇਰੜੇ ਦੀ ਰੋਟੀ ਛੋਲੇ ਖੇਤ ਮਾ ਬੀਜ ਲੈਂਦੇ ਤੇ ਕਣਕ ਮਾ।
ਅੱਛਾ।
ਬਸ ਫਿਰ ਉਹ ਜਦ ਵੱਢਣੇ ਟੁੱਕਣੇ ਤਾਂ ਫਿਰ ਆਪਣਾ ਅਲਸੀ ਵੀ ਬੀਜਣੀ ਡੰਗਰਾਂ ਨੂੰ, ਹਾਲੋਂ ਬੀਜਣੀ ਡੰਗਰਾਂ ਨੂੰ, ਬਲਦਾਂ ਨੂੰ, ਬਹੁਤ ਤਕੜੇ ਘੋੜਿਆਂ ਵਰਗੇ ਬਲਦ ਹੁੰਦੇ ਤੇ ਮੇਰੇ।
ਅੱਛਾ। ਹਾਂ। ਅੱਛਾ, ਕਿੰਨੇ ਸੀਗੇ?
ਹੈ ਬਲਦ ਦੋ।
ਨਾਂ ਯਾਦ ਰੱਖੇ ਤੇ ਉਹਨਾਂ ਦੇ ਕੋਈ?
ਹੈ ਬਲਦਾਂ ਦਾ।
ਹਾਂ।
ਉਹ ਕੋਈ ਕਿਸੇ ਨੂੰ ਚਿੱਟਾ ਕਹਿ ਦਿੰਦੇ ਹੁੰਦੇ ਤੇ ਬਹੁਤ ਤਕੜੇ ਤਕੜੇ ਬਲਦ ਹੁੰਦੇ ਤੇ ਮੇਰੇ ਤਾਂ।
ਅੱਛਾ।
ਹਾਂ, ਬੜੇ ਚੰਗੇ ਐ ਨਹੀਂ ਬਈ ਟੁੱਟੇ ਫੁੱਟੇ ਰੱਖੇ ਆ।
ਵਧੀਆ ਦੇ।
ਵਧੀਆ ਮੈਸਾਂ ਵਧੀਆ, 16 ਕਿਲੋ, 2-7 ਕਿਲੋ ਇੱਕ ਟਾਈਮ ਦਾ ਦੁੱਧ ਤਾਂ ਮੇਰੀ ਮੈਂਸ ਦਾ।
ਅੱਛਾ।
7 ਕਿਲੋ।
ਤੇ ਕੀ ਫਿਰ ਜੋੜ ਕੇ ਰੱਖਦੇ ਸੀਗੇ?
ਪਤਾ ਮੇਰੇ ਭਾਈ ਕਹਿੰਦਾ ਆਇਆ ਇੱਕ ਵੇਰਾ ਦੇਸੂ ਮਾਜਰਾ ਕੇ ਦੇ ਤਾਂ ਮੈਨੂੰ ਕਿੱਥੇ, ਮੈਂ ਕਿਹਾ ਸੰਦੂਕ ਮਾ ਪਿਆ ਚੱਕ ਕੇ।
ਹਾਂ।
ਕਹਿੰਦਾ ਉਹ ਤਾਂ ਚੱਕਰੀ ਚੱਕਰੇ ਪਏ ਆ।
ਅੱਛਾ।
ਪਰ ਇਹ ਕੇ ਦੇ
ਸਾਰੇ ਚੱਕਰੇ ਚੱਕਰੇ
ਚੱਕਰਿਆਂ ਵਿੱਚ ਕੇ ਹੁੰਦਾ ਤਾਂ।
ਹੈਗਾ ਹੁਣ?
ਹੁਣ ਕਿਹੜਾ ਹੈਗਾ?
ਥੋੜਾ ਬਹੁਤ।
ਹੁਣ ਤਾਂ ਉਹੀ ਆ, ਥੋੜਾ ਬਹੁਤਾ ਹੈਗਾ ਹੈ ਕਿ ਨਹੀਂ ਲਿਖਾਣਾ ਤਾਂ।
ਨਹੀਂ, ਲੈ ਕੇ ਜਾਣਾ ਮੈਂ ਕਿਲੋ ਕੁ।
ਕਿਲੋ ਲੈ ਜਾਣਾ?
ਕਿਲੋ।
ਕਿਲੋ ਮੈਂ ਰੋਪੜ ਤੇ ਲਿਆ ਕੇ ਦੇ ਦੂੰ ਤੈਨੂੰ।
ਲੈ ਮੁੱਕਰ ਕੇ ਨਾਲੇ ਕਹਿੰਦੇ ਹੁਣ ਮੈਸਾਂ ਰੱਖੀ ਆ ਵੀ ਆਪਾਂ ਨੇ।
ਇਹ ਹੁਣ ਪਤਾ ਹੈਗੀ ਆ।
ਹੈ ਨਹੀਂ ਹੁਣ ਮੈਸ?
ਨਹੀਂ, ਇੱਕ ਵੱਛੀ ਖੜੀ ਆ।
ਅੱਛਾ, ਇੱਕ ਬੱਚੀ ਖੜੀ ਹੈ।
ਆਹੋ, ਆ ਸੋਨੇ ਵਾਲੀ ਆ।
ਨਹੀਂ, ਫਿਰ ਕੀ ਥੋੜਾ ਬਹੁਤਾ ਤਾਂ ਬਣਦਾ ਹੋਊਗਾ ਘਰ ਚ, ਜੋੜਿਆ ਜੁੜਿਆ ਨਹੀਂ?
ਹੁਣ ਕਿਹੜਾ ਕੋਈ ਜਾਂਦਾ, ਗਏ ਤੇ ਗਏ ਨਿਆਣੇ ਖਾ ਜਾਂਦੇ ਆ ਗਾਇਆਂ।
ਲੈ ਮੁੱਕਰ ਕੇ ਤੁਸੀਂ ਥੋੜਾ ਅੱਧਾ ਕਿਲੋ ਦੇ ਦਿਓ।
ਪਾਈਆ ਵੀ ਨਹੀਂ ਹੁਣ ਮੇਰੇ ਕੋਲ।
ਅੱਧ ਪਾ ਦੇ ਦਿਓ, ਅੱਧ ਪਾ ਦੇ ਦਿਓ।
ਪੰਜੀ ਹੈਗਾ ਤਾਂ ਪੰਜੀਰੀ ਰਲਾਈ ਤੀ, ਉਹ ਥੋੜੀ ਜਿਹੀ ਹੋਣੀ ਐ ਇੰਨੀ ਕੁ ਪਈ ਆ ਇੰਨੀ ਕਾ।
ਅੱਛਾ। ਪੰਜੀਰੀ ਹੈਗੀ ਹੈ? ਲੈ ਆਪਾਂ ਪੰਜੀਰੀ ਉਹ ਖਾ ਲੈਣੀ ਹੈ। ਠੀਕ ਹੈ, ਠੀਕ ਹੈ।
ਸੁੱਕੀ ਆ, ਸੁੱਕੀ ਵੀ ਬਣਾਈ ਵੀ ਆ।
ਹਾਂ।
ਸ਼ੂਗਰ ਕਰਕੇ।
ਅੱਛਾ, ਸ਼ੂਗਰ ਕਰਕੇ ਹੈ।
ਹਾਂ।
ਹਾਂ, ਨਹੀਂ ਕੋਈ ਗੱਲ ਨਹੀਂ, ਮੈਨੂੰ ਨਹੀਂ ਹੈਗੀ ਸ਼ੂਗਰ, ਮੈਂ ਲੈ ਖਾ ਲੈਣੀ ਹੈ ਕੋਈ।
ਖਾ ਲਈ ਇੰਨੀ ਕਾ, ਚਾਵਲ ਖਾ ਲਾ।
ਉਹ ਜਿੰਨੀ ਜਿੰਨੀ ਹੈ ਉਨੀ ਉਹ ਖਾ ਲੈਣੀ ਹੈ ਬਸ।
ਆਹੋ, ਲੈ ਮੁੰਨੀ ਲਿਆ ਕੱਢ ਕੇ।
ਉਹ ਨਹੀਂ, ਮੈਂ ਜਿੰਨੀ ਵੀ ਹੈ ਉਨੀ ਉਹ ਖਾ ਲੈਣੀ ਆਪਾਂ ਨੇ।
ਆਹੋ, ਉਤਰੇ ਰੱਖ ਲੈਂਦੀ ਮੈਂ।
ਅੱਛਾ, ਉਹ ਤੇ ਬਾੜੇ 'ਚ?
ਜਾਂ ਪੇਟੀ ਮਾ।
ਅੱਛਾ, ਪੇਟੀ ਮੈਂ ਪੰਜੀਰੀ ਸੰਭਾਲ ਕੇ ਪੇਟੀ ਮੈਂ ਰੱਖਦੀ ਹੋ। ਲੈ ਕਮਾਲ ਹੈ ਬੇਬੇ, ਬੜੀ ਕਮਾਲ ਦੀ ਹੈ ਤੂੰ ਤਾਂ ਹੈ।
ਜਾਂ ਜੀ ਕਰਦਾ ਨਾ ਕਦੀ ਤਾਂ ਖਾ ਲੈਂਦੀ ਐ, ਸ਼ੂਗਰ ਕਰਕੇ ਨਹੀਂ ਖਾਂਦੀ।
ਹਾਂ, ਅੱਜ ਗੱਲ ਫੜੀ ਗਈ, ਰਿਕਾਰਡ ਹੋ ਗਈ ਸਾਰੀ ਹੁਣ।
ਹੋ ਜਾਣਦੇ, ਇਹ ਬਥੇਰੀਆਂ ਖਾਂਦੀਆਂ।
ਹੋ ਜਾਣ ਦੇ। ਅੱਛਾ, ਇਹ ਵੀ ਖਾਂਦੀ ਹੈ?
ਇਹ 20 20 ਮੇਰਾ ਪੰਜੀਰੀ ਬਣਾ ਕੇ ਖਾਂਦੀਆਂ।
ਸਾਰੇ ਸਾਰੇ ਚੱਕ ਦੇ ਫੱਟੇ।
ਹੋਰ
ਠੀਕ ਹੈ, ਠੀਕ ਹੈ। ਅੱਛਾ, ਹੁਣ ਇੱਕ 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 ਗੱਲ ਦੱਸੋ, ਬੇਲਣੇ ਦੀ ਰੋਟੀ ਦੱਸੋ ਫਿਰ।
ਬੇਲਣੀ ਰੋਟੀ ਪਿਹਾ ਲਿਆਉਣਾ ਕਣਕ ਦੇ ਵਿੱਚ।
ਅੱਛਾ।
ਛੋਲੇ।
ਛੋਲੇ ਕਿੰਨੇ ਪਾਣੇ?
ਛੋਲੇ ਪਾ ਦੇਣੇ, 5 ਕਿਲੋ ਪਾ ਦੇਣੇ ਆ, 20 ਕਿਲੋ ਮਾ।
20 ਕਿਲੋ ਕਣਕ 'ਚ 5 ਕਿਲੋ ਛੋਲੇ।
ਹਾਂ, 5 ਕਿਲੋ ਛੋਲੇ ਪਾ ਦੇਣੇ।
ਅੱਛਾ।
ਕਦੀ ਜੀ ਆਪਣੀ ਜੀ ਕਰਦਾ ਜਿੰਨੀ ਕੁ।
ਚਲੋ ਫਿਰ ਉਹ ਬੇਲਣੇ ਦੀ ਰੋਟੀ ਫਿਰ।
ਫਿਰ ਉਹ ਘਰ ਦੇ ਸਾਡੇ ਖਾਂਦੇ ਤੇ ਲੱਸੀ ਗਏ ਸਵੇਰ ਨੂੰ।
ਨਹੀਂ, ਉਹ ਕਿਹੜੇ ਟਾਈਮ ਖਾਂਦੇ ਸੀਗੇ? ਕਿਆ ਸਵੇਰ ਵਾਲੇ ਖਾਣੇ ਨੂੰ ਕਿਆ ਕਹਿੰਦੇ ਸੀਗੇ?
ਮੱਖਣ ਹੁੰਦਾ ਤਾਂ ਸਵੇਰ ਨੂੰ ਲੱਸੀ ਹੁੰਦੀ ਤੀ।
ਹਾਂ।
ਫਿਰ ਉਹ ਪਹਿਲਾਂ ਤੜਕੇ ਨੂੰ ਚਾਹ ਪੀ ਲੈਂਦੇ ਤੇ ਮੈਂ ਗੁਰਦੁਆਰੇ ਨੂੰ ਚਲੇ ਜਾਂਦੀ ਸੀ ਤੜਕਾ।
ਅੱਛਾ।
ਬਣਾ ਕੇ ਦੇ ਕੇ ਮੈਂ ਸਬਜ਼ੀ ਧਰ ਜਾਣੀ, ਰਾਤ ਨੂੰ ਮੈਂ ਮਸਾਲੇ ਕੁੱਟ ਲੈਣੇ।
ਅੱਛਾ।
ਰਾਤ ਨੂੰ ਕੱਪੜੇ ਧੋ ਦੇਣੇ, ਲਿਪਣਾ ਵੀ ਰਾਤ ਨੂੰ।
ਹਾਂ।
ਬਈ ਦਿਨ ਮਾ ਵੇਲ ਨਹੀਂ ਲੱਗਦਾ।
ਅੱਛਾ।
ਜੇ ਹਾਲੀ ਦੇ ਨਾਲ ਦੇ ਲੈ ਰੋਟੀ ਵੀ ਸਾਝਰੇ ਜਾਣੀ।
ਹਾਂ।
ਹਾਲੀ ਨੂੰ।
ਹਾਂ।
ਸਭ ਕਹਿ ਕਰ ਦਿੰਦੇ ਆ, ਨਸੀਬੋ ਦੀ ਰੋਟੀ ਪਹਿਲਾਂ ਜਾਂਦੀ, ਦੇਖ ਲੈ।
ਲੈ ਕਮਾਲ। ਅੱਛਾ, ਬੇਲਣੇ ਦੀ ਰੋਟੀ ਹਾਜ਼ਰੀ ਵੇਲੇ ਹੀ ਖਾਂਦੇ ਸੀ ਸਵੇਰੇ?
ਹਾਜ਼ਰੀ ਵੇਲੇ।
ਹਾਜ਼ਰੀ 'ਚ।
ਹਾਂ।
ਕਈਆਂ ਨੂੰ ਪਤਾ ਨਹੀਂ ਹਾਜ਼ਰੀ ਕਿਆ ਹੁੰਦੀ ਹੈ।
ਹਾਜ਼ਰੀ ਦੁਪਹਿਰੇ ਦੀ, ਸਵੇਰ ਦੀ।
ਸਵੇਰ ਦੀ ਹੋ ਗਈ, ਨਾਸ਼ਤਾ ਹੋ ਗਿਆ।
ਜਿਹੜਾ 8 ਵਜੇ।
ਬ੍ਰੇਕਫਾਸਟ ਬੇਬੇ।
ਹਾਂ।
8 ਵਜੇ ਵਾਲਾ।
8 ਵਜੇ ਵਾਲਾ। ਤੇ ਹੁਣ ਮੈਂ ਕਦ ਆਣਾ? ਹਾਜ਼ਰੀ ਦੀ ਖਿਲਾਉਂਗੇ ਮੈਨੂੰ ਕਿ ਦੁਪਹਿਰੇ ਕਿ ਸ਼ਾਮੀ?
ਤੂੰ ਜਦ ਮਰਜ਼ੀ ਆ ਜਾ, ਰੋਟੀਆਂ ਪੱਕੀਆਂ ਵੀ ਹੋਣਗੀਆਂ ਤੈਨੂੰ।
ਕੀ?
ਫੋਨ ਕਰਦੀਂ, ਘੇ ਲਿਆ ਕੇ ਰੱਖ ਦੂੰਗੀ।
ਲਿਆ ਕੇ ਨਹੀਂ, ਜਿਹੜਾ ਅੰਦਰ ਰੱਖਿਆ ਹੋਇਆ।
ਉਹ ਤਾਂ ਪੰਜੀਰੀ ਇੰਨੀ ਕੁ।
ਉਹ ਵੀ ਰੱਖ ਲਿਓ ਥੋੜ੍ਹੀ ਜਿਹੀ, ਪੰਜੀਰੀ ਨਹੀਂ ਦੇਣੀ ਹੈ?
ਪਈ ਉਹ ਤਾਂ ਇੰਨੀ ਕੁ।
ਅੱਛਾ।
ਹਾਂ, ਸੁੰਢ ਪਾਈ ਵੀ ਆ।
ਹਾਂ।
ਵਿੱਚ ਬਦਾਮ ਪਾਏ ਵੇ ਆ।
ਅੱਛਾ।
ਆਹ ਪਾਏ ਵਿੱਚ ਚਾਰੇ ਮਗਜ।
ਚਾਰੇ ਮਗਜ਼।
ਹਾਂ।
ਅੱਛਾ।
ਬਸ ਇਹਦੀ ਉਹ ਬਣਾਈ ਵੀ ਆ ਪੁੱਤ ਫਿਰ।
ਚਲ ਮੈਂ ਸਮਾਨ ਲਿਆਉਂਗਾ ਆਪਣਾ, ਪੰਜੀਰੀ ਬਣਾ ਦਿਓ ਮੈਨੂੰ।
ਲੈ ਆਈਂ।
ਹੈਂ?
ਬਣਾ ਦੂੰਗੀ ਪੂਰਾ।
ਬਣਾ ਦਿਓ ਮੈਨੂੰ।
ਪੀਸੂੰਗੀ ਇਹ ਤਾਂ ਹੈ।
ਉਹ ਮੈਂ ਨਾਲ ਕੰਮ ਕਰਾ ਦੂੰ ਤੁਹਾਡੇ ਨਾਲ।
ਅੱਛਾ, ਅੱਛਾ, ਅੱਛਾ।
ਹਾਂ ਹਾਂ, ਨਾਲ ਇਹ ਤਾਂ ਇਹ ਸਾਰੇ ਬਿਜ਼ੀ ਹੈ, ਕੰਮ ਕਰਦੇ, ਮੈਂ ਆ ਜਾਊਂਗਾ ਨਾਲ।
ਅੱਛਾ ਪੁੱਤਾ ਜੀ।
ਠੀਕ ਹੈ।
ਹਾਂਜੀ, ਹਾਂਜੀ।
ਹਾਂ ਹਾਂ, ਨਹੀਂ ਠੀਕ ਆ, ਆਊਂਗਾ ਮੈਂ। ਆ ਪੰਜੀਰੀ ਬਣਾ ਕੇ ਲੈ ਕੇ ਜਾਵਾਂਗੇ। ਉਹ ਪੁਰਾਣੇ ਬਜ਼ੁਰਗਾਂ ਦੇ ਹੱਥ ਦੀ ਪੰਜੀਰੀ ਜਿਹੜੀ ਹੈ, ਬਹੁਤ ਬਹੁਤ ਮਾਇਨੇ ਰੱਖਦੀ ਹੈ, ਬਹੁਤ ਵੱਡੀ ਗੱਲ ਹੈ। ਬੇਬੇ ਨਸੀਬ ਕੌਰ ਦੇ ਹੱਥ ਦੀ ਪੰਜੀਰੀ ਖਾਵਾਂਗੇ, ਮੌਜ ਮਨਾਵਾਂਗੇ। ਜਿਹੜੀ ਥੋੜ੍ਹੀ ਜਿਹੀ ਹੈਗੀ ਹੈ ਨਾ, ਪੈਕਟ 'ਚ ਬੰਨ੍ਹ ਕੇ ਡੱਬੀ 'ਚ ਪਾ ਕੇ ਮੈਨੂੰ ਦੇ ਦਿਓ।
ਅੱਛਾ, ਜਾ ਪੁੱਤ, ਜਾ ਕੱਢ।
ਲੈ ਬਾਈ, ਬੇਬੇ ਮੰਨ ਗਈ। ਲਓ ਜੀ, ਕਿੱਦਾਂ ਦੀ ਲੱਗੀ ਜੀ ਗੱਲਬਾਤ, ਕਿੱਦਾਂ ਦਾ ਲੱਗਿਆ ਵੀਡੀਓ? ਹਾਸਾ ਠੱਠਾ ਕੀਤਾ ਬੇਬੇ ਦੇ ਨਾਲ, ਬੇਬੇ ਨਸੀਬ ਕੌਰ ਦੇ ਨਾਲ। ਔਰ ਉਮਰ ਲਗਭਗ ਇਹਨਾਂ ਦੀ 85 ਸਾਲ ਦੀ ਹੈ, ਉਮਰ ਲਗਭਗ ਇਹਨਾਂ ਦੀ 85 ਸਾਲ ਦੀ ਹੈ ਤੇ ਇਹ ਕਹਿੰਦੇ ਜੀ ਮੈਂ 90 ਦੇ ਨੇੜੇ ਤੇੜੇ ਟੱਪ ਗਈ, ਲੇਕਿਨ ਚਲੋ, ਮਾਸ਼ਾਅੱਲਾ ਬਹੁਤ ਸਿਹਤਯਾਬ ਹੈ, ਪਰਿਵਾਰ 'ਚ ਬੜੇ ਖੁਸ਼ ਹੈ ਜੀ। ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਕੇ, ਇਹਨਾਂ ਦੇ ਨਾਲ ਪੁਰਾਣੇ ਵਿਰਸੇ ਦੀਆਂ ਗੱਲਾਂ ਕਰਕੇ ਸਾਡੀ ਟੀਮ ਨੂੰ ਬਹੁਤ ਚੰਗਾ ਲੱਗਿਆ। ਤੁਹਾਨੂੰ ਕਿੱਦਾਂ ਦਾ ਲੱਗਿਆ ਵੀਡੀਓ? ਜੇ ਵੀਡੀਓ ਚੰਗਾ ਲੱਗਿਆ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਚੰਗਾ ਜੀ, ਫਿਰ ਮਿਲਦੇ ਆ ਕੇ। ਹਾਂਜੀ, ਆਉਂਦੇ ਆ ਤੁਹਾਨੂੰ।
ਇਹ ਪੁੱਤ ਦੇ ਦੇ ਮਾੜੀ ਜਿਹੀ।
ਹਾਂਜੀ, ਉਹ ਲੈ ਲਾਂਗੇ, ਕੋਈ ਗੱਲ ਨਹੀਂ।
ਚਾਹ ਪੀ ਲਵਾ।
ਉਹ ਬਸ ਬਸ, ਕੋਈ ਨਹੀਂ, ਖਾ ਲਈ ਆਪਾਂ ਨੇ, ਬਸ ਹੋ ਗਈ ਗੱਲਬਾਤ।
ਲੈ ਹੈ ਦੱਸ ਭਾਈ।
ਬਸ ਦੇਖਣਾ ਹੀ ਸੀ।